ਅਭਿਆਸ 9.3 ਦਾ ਆਪਾਂ ਨੇ ਸਮ ਕਰਨਾ ਹੈ ਪਹਿਲਾ, ਠੀਕ ਹੈ। ਪਹਿਲਾ ਸਵਾਲ ਕਰਨਾ ਹੈ, ਠੀਕ ਹੈ। ਇਹਦੇ ਵਿੱਚ ਦਿੱਤਾ ਹੈ ਕਿ ਪੰਜ ਭੁਜ ABCDE ਦਾ ਖੇਤਰਫਲ ਪਤਾ ਕਰੋ। ਆਪਾਂ ਨੂੰ ਇਸ ਤਰ੍ਹਾਂ ਦੀ ਆਕ੍ਰਿਤੀ ਦਿੱਤੀ ਹੈ, ਇਹ ਦੇ ਵਿੱਚ ਇਸ ਤਰ੍ਹਾਂ ਦੀ ਆਕ੍ਰਿਤੀ ਦਿੱਤੀ ਹੋਈ ਹੈ। 9.3 ਦਾ ਸਵਾਲ ਹੈ, ਠੀਕ ਹੈ। ਤੇ ਆ ABCDE, ਠੀਕ ਹੈ, ਇਹ ਦਿੱਤੀ ਹੈ ਪੰਜ ਭੁਜ। ਇਹਦੇ ਵਿੱਚ ਆਪਾਂ ਨੂੰ ਆਹ ਉੱਪਰਲੀ ਦਿੱਤੀ ਹੈ, ਇੱਕ ਸਮਾਂਤਰ ਚਤੁਰਭੁਜ ਹੈ, ਠੀਕ ਹੈ। ਇਹਦੇ ਆਹ 3 ਸੈਂਟੀਮੀਟਰ, ਆਹ ਵੀ 3 ਸੈਂਟੀਮੀਟਰ, ਆਹ 4 ਸੈਂਟੀਮੀਟਰ, ਉੱਪਰਲੀ ਵੀ 4 ਸੈਂਟੀਮੀਟਰ ਹੈ ਨਾ, ਠੀਕ ਹੈ। ਆਹ 2 ਸੈਂਟੀਮੀਟਰ, ਆਹ ਵੀ 2 ਸੈਂਟੀਮੀਟਰ, ਠੀਕ ਹੈ। ਹੁਣ ਆਪਾਂ ਨੂੰ ਪਤਾ ਲੱਗ ਰਿਹਾ ਉੱਪਰਲੀ ਸਮਾਂਤਰ ਚਤੁਰਭੁਜ ਆ, ਨਿਚਲਾ ਆਪਾਂ ਨੂੰ ਤ੍ਰਿਭੁਜ ਦਿੱਤੀ ਆ, ਠੀਕ ਹੈ। ਆਹ ਆਪਾਂ ਨੂੰ 2 ਸੈਂਟੀਮੀਟਰ ਤ੍ਰਿਭੁਜ ਦਾ ਲੰਬ ਦਿੱਤਾ ਹੈ 2 ਸੈਂਟੀਮੀਟਰ, ਠੀਕ ਹੈ, 2 ਸੈਂਟੀਮੀਟਰ। ਹੁਣ ਆਪਾਂ ਨੇ ਪਹਿਲਾਂ ਸਮਾਂਤਰ ਚਤੁਰਭੁਜ ਦਾ ਖੇਤਰਫਲ ਪਤਾ ਕਰ ਲੈਣਾ। ਸਮਾਂਤਰ ਚਤੁਰਭੁਜ ਜਿਹੜੀ ਉੱਪਰ ਬਣ ਰਹੀ ਸੀ, ਠੀਕ ਹੈ, ਪੰਜ ਭੁਜ ਦੇ ਉੱਪਰਲੀ ਸਮਾਂਤਰ ਚਤੁਰਭੁਜ ਬਣ ਰਹੀ ਸੀ, ਉਹਦਾ ਆਪਾਂ ਨੇ ਖੇਤਰਫਲ ਪਤਾ ਕਰ ਲੈਣਾ ਹੈ, ਠੀਕ ਹੈ। ਤੇ ਉਹ ਹੈਗੀ ABCD, ਠੀਕ ਹੈ। ABCD ਦਾ ਖੇਤਰਫਲ, ਠੀਕ ਹੈ। ਇਹ ਆ ਜਾਊਗਾ is equal to 1/2, ਨਹੀਂ, ਆਧਾਰ ਗੁਣਾ ਉਚਾਈ, ਠੀਕ ਹੈ। ਇਹ ਇੱਦਾਂ ਹੁੰਦਾ ਹੈ, ਠੀਕ ਹੈ, ਇਹਦਾ ਫਾਰਮੂਲਾ। ਤੇ ਹੁਣ ਆਪਣੇ ਆਧਾਰ ਗੁਣਾ ਉਚਾਈ 'ਚ ਇਹਦਾ ਫਾਰਮੂਲੇ 'ਚ ਵੈਲਿਊ ਪੁੱਟ ਕਰ ਦੇਣੀ। ਆਪਾਂ ਨੂੰ ਆਧਾਰ ਕਿੰਨਾ ਵਾ? ਆਪਣੇ ਕੋਲ ਆਧਾਰ 4, 4 ਪਲੱਸ 2, ਕਿਉਂ ਇਹ 2 ਦਿੱਤੀਆਂ ਹੋਈਆਂ ਨੇ ਆਪਾਂ ਨੂੰ, ਠੀਕ ਹੈ। ਇਹ ਆਧਾਰ ਗੁਣਾ ਆਧਾਰ ਦਿੱਤਾ ਹੋਇਆ, ਠੀਕ ਹੈ। ਉਚਾਈ ਕਿੰਨੀ ਆ ਆਪਣੇ ਕੋਲ? 3 ਸੈਂਟੀਮੀਟਰ, ਇਹਦੀ ਉਚਾਈ 3 ਸੈਂਟੀਮੀਟਰ ਦਿੱਤੀ ਹੈ, ਠੀਕ ਹੈ। ਹੁਣ 6 ਗੁਣਾ 3, ਠੀਕ ਹੈ, ਇਹ ਕਿੰਨਾ ਆ ਗਿਆ? 18 ਸੈਂਟੀਮੀਟਰ ਦੀ ਸਕੁਅਰ, ਠੀਕ ਹੈ। ਹੁਣ ਆਪਾਂ ਨੇ ਇਹਦੇ ਵਿੱਚ ਹੁਣ ਆਪਾਂ ਨੇ ਤ੍ਰਿਭੁਜ ਦਾ ਖੇਤਰਫਲ ਪਤਾ ਕਰਨਾ ਹੈ। ਉਹ ਤ੍ਰਿਭੁਜ ਦਿੱਤੀ ਸੀ ਇਸ ਤਰ੍ਹਾਂ, ਇਹ ਤ੍ਰਿਭੁਜ ਬਣ ਰਹੀ ਸੀ, ਠੀਕ ਹੈ। ਇਹ ਆਪਾਂ ਨੂੰ 2 ਸੈਂਟੀਮੀਟਰ ਦਿੱਤੀ ਸੀ, ਇਹ 2, 2 ਤੇ 4, ਇਹ 6 ਸੈਂਟੀਮੀਟਰ ਹੈ, ਠੀਕ ਹੈ। ਇਹ 6 ਸੈਂਟੀਮੀਟਰ ਹੋ ਗਿਆ, ਕਿਉਂ ਉੱਪਰਲੀ AD ਸੀਗੀ, ਉਹ ਕੁੱਲ ਟੋਟਲ ਉਹਦਾ 6 ਸੈਂਟੀਮੀਟਰ ਬਣ ਰਿਹਾ ਸੀਗਾ, ਠੀਕ ਹੈ। ਆਪਾਂ ਨੇ ਉਹ 'ਚ ਵੀ ਆਧਾਰ ਸੀਗਾ ਨਾ ਉਹ, ਤੇ ਉਹ 6 ਸੈਂਟੀਮੀਟਰ ਸੀਗਾ, ਠੀਕ ਹੈ। 4, 2 ਪਲੱਸ 4 ਸੈਂਟੀਮੀਟਰ ਤੇ 6 ਸੈਂਟੀਮੀਟਰ। ਉਹ ਸਿਖਰ ਲੰਬ ਆਪਾਂ ਨੂੰ ਉਚਾਈ ਦਿੱਤੀ ਸੀ 2 ਸੈਂਟੀਮੀਟਰ, ਠੀਕ ਹੈ। ਹੁਣ ਆਪਾਂ ਨੇ ਇਹਦੇ ਵਿੱਚ ਫਾਰਮੂਲਾ ਹੁੰਦਾ ਤ੍ਰਿਭੁਜ ਦਾ ਫਾਰਮੂਲਾ 1/2 ਗੁਣਾ ਆਧਾਰ ਗੁਣਾ ਉਚਾਈ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਨੇ ਵੈਲਿਊ ਪੁੱਟ ਕਰ ਦੇਣੀ ਆ, 1/2 ਗੁਣਾ 6 ਗੁਣਾ 2, 2 ਨਾਲ 2 ਕੱਟਤਾ, 6 ਸੈਂਟੀਮੀਟਰ ਦੀ ਸਕੁਏਅਰ ਆਪਣੇ ਕੋਲ ਤ੍ਰਿਭੁਜ ਦਾ ਖੇਤਰਫਲ ਆ ਗਿਆ, ਠੀਕ ਹੈ। ਆਪਣੇ ਕੋਲ ਸਮਾਂਤਰ ਚਤੁਰਭੁਜ ਦਾ ਖੇਤਰਫਲ ਕਿੰਨਾ ਸੀ? 18 ਸੈਂਟੀਮੀਟਰ ਦੀ ਸਕੁਏਅਰ ਆਪਣੇ, ਤੇ ਇਹ ਦੂਜਾ ਸੀਗਾ ਆਪਣੇ ਕੋਲ, ਇਹ ਪਲੱਸ ਹੋ ਗਿਆ 6 ਸੈਂਟੀਮੀਟਰ ਦੀ ਸਕੁਏਅਰ, ਠੀਕ ਹੈ। ਇਹ ਆਪਾਂ ਨੇ ਇਹਦੇ ਜੋੜ ਲਿਆ।
ਤੇਰਾ ਸ਼ੁਕਰ ਹੈ ਵਾਹਿਗੁਰੂ।
18 ਪਲੱਸ 6 ਕਿੰਨਾ ਹੋ ਗਿਆ? 24 ਸੈਂਟੀਮੀਟਰ ਦੀ ਸਕੁਏਅਰ ਆਨਸਰ, ਠੀਕ ਹੈ।